ਜੇ ਟਿਕਟ ਨਹੀਂ ਦਿੱਤੀ ਤੇ ਉਹ ਪਾਰਟੀ ਲਈ ਮਾੜਾ ਚੰਗਾ ਬੋਲਣਾ ਸ਼ੁਰੂ ਕਰ।
ਮੈਂ ਆਪਣਾ ਮਨ ਬਣਾ ਲਿਆ ਕਿ ਮੈਂ ਕਾਂਗਰਸ ਦੇ ਅੰਦਰ ਅਮਰਿੰਦਰ ਸਿੰਘ ਦੇ ਹੁੰਦਿਆਂ ਬਿਲਕੁਲ ਵੀ ਨਹੀਂ ਜਾਵਾਂਗਾ।
ਗੁਰਵਿੰਦਰ ਸਿੰਘ ਬਾਲੀ ਨੇ ਜੇ ਕੁਝ ਬੋਲਿਆ ਤੇ ਦੋਆਂ ਦਿਨਾਂ ਦੇ ਵਿੱਚ ਕਾਰਵਾਈ ਹੋ ਗਈ।
ਮੈਂ ਗੁਰਵਿੰਦਰ ਸਿੰਘ ਆ, ਮੇਰੇ ਪਿੱਛੇ ਮਹਾਰਾਜਾ ਨਹੀਂ ਲੱਗਾ, ਮੇਰੇ ਪਿੱਛੇ ਕਾਂਗਰਸ ਲੱਗੀ।
ਗੁਰਵਿੰਦਰ ਸਿੰਘ ਬਾਲੀ ਦੇ ਵਿੱਚੋਂ ਸ਼ਮਤਾ ਨਹੀਂ ਹੈਗੀ ਕਿ ਉਹ ਅਨੰਦਪੁਰ ਸਾਹਿਬ ਦੀ ਸੀਟ ਕੱਢ ਸਕਦਾ।
ਹੂੰ ਮੁਹੰਮਦ ਸਦੀਕ ਨੂੰ ਟਿਕਟ ਦਿੱਤੀ ਹੈ ਕਿ ਸਰਵੇ ਕਰਾਇਆ, ਮਨੀਸ਼ ਤਿਵਾਰੀ ਨੂੰ ਟਿਕਟ ਦਿੱਤੀ ਹੈ ਕਿ ਸਰਵੇ ਕਰਾਇਆ। ਤੁਸੀਂ ਤੇਰਾਂ ਸੀਟਾਂ ਅਗਰ ਪੰਜਾਬ 'ਚ ਜਿੱਤ ਕੇ ਦਿਖਾ ਦਿਓ, ਜਾਂ ਤੁਸੀਂ ਚੀਫ ਮਿਨਿਸਟਰੀ ਛੱਡ ਦੇਣਾ ਜਾਂ ਮੈਂ ਫਾਂਸੀ ਲਾ ਲੂੰਗਾ ਆਪਣੇ ਆਪ ਨੂੰ। ਅਮਰਿੰਦਰ ਸਿੰਘ ਸਾਹਿਬ ਅਗਰ ਹੋਰ ਤਿੰਨ ਸਾਲ ਰਹਿ ਗਏ ਤਾਂ ਫਿਰ ਪੰਦਰਾਂ ਸਾਲ ਹੋਰ ਪਾਰਟੀ ਦੀ ਅਗਰ ਸਰ ਕਟਾ ਦਿਆਂਗਾ, ਮੈਂ ਯਰੂਸ਼ਲਮ ਦੇ ਮੱਥਾ ਨਹੀਂ ਟੇਕਾਂਗਾ ਕਦੇ। ਇੱਕ ਕਿਸਾਨ ਜੇ ਆਤਮ ਹੱਤਿਆ ਕਰ ਰਿਹਾ ਜਾਂ ਓਵਰਡੋਜ਼ ਨਸ਼ੇ ਦੀ ਲੈ ਕੇ ਮਰ ਰਿਹਾ, ਤੇ ਤੁਸੀਂ ਉੱਥੇ ਮਨਾਲੀ ਦੇ ਵਿੱਚ ਮੀਟ ਭੁੰਨ ਰਹੇ ਹੋ।
ਮਰ ਰਿਹਾ।
ਜਿਹੜੀ ਉਹਨਾਂ ਦੇ ਨਾਲ ਲੋਕ ਬੈਠੇ ਨੇ ਨਾ ਛੇ ਸੱਤ, ਉਹਨਾਂ ਨੇ ਸਾਰੀ ਸਰਕਾਰ ਔਰ ਉਹਨਾਂ ਨੇ ਸਾਰੀ ਪਾਰਟੀ ਖਤਮ ਕਰ ਦਿੱਤੀ ਹੈਗੀ ਹੈ।